ਆ ਗਿਆ ਜੀ।
ਉਹ ਵਿੰਗੇ ਹੋਏ ਨੇ ਜੀ।
ਭਰਿਓ ਆ ਸਰ, ਭਰਿਓ ਆ।
ਫਿਰ ਆ ਜਾਣਗੇ। ਉਹ ਤਾਂ ਆ ਵੀ ਗਏ।
ਆ ਗਏ, ਆ ਗਏ, ਸੈਂਕਸ਼ਨ ਲੈਟਰ ਲੈਣਾ ਹੈ ਜੀ।
ਬਸ ਫਿਰ ਆ ਗਿਆ ਉਹ ਤਾਂ। ਫਿਰ ਤਾਂ ਮੌਜਾਂ ਮੁਬਾਰਕਾਂ ਹੀ ਆ ਫਿਰ ਤਾਂ। ਹਾਂ, 1.5 ਲੱਖ ਰੁਪਈਆ ਆ ਗਿਆ ਮਾਤਾ ਜੀ। ਹਾਂ, ਠੀਕ ਹੈ, ਘਬਰਾਉਣ ਦੀ ਲੋੜ ਨਹੀਂ। ਮੈਂ ਸੌਰੀ, ਮੈਨੂੰ ਪਤਾ, ਮੈਨੂੰ ਆ ਗਿਆ ਯਾਦ। ਮਾਤਾ ਜੀ ਤਾਂ ਪਹਿਲਾਂ ਵੀ ਆਏ ਸਾਡੇ ਕੋਲ। ਚਲੋ ਮਾਤਾ ਜੀ, ਕੋਈ ਨਹੀਂ, ਤੁਸੀਂ ਇਹ ਮਕਾਨ ਬਣਾਓ ਤੇ ਬਾਕੀ ਵੀ ਕੋਈ ਸਾਡੇ ਲਾਇਕ ਕੋਈ ਸੇਵਾ। ਭੈਣ ਜੀ, ਇੱਕ ਸਾਈਡ ਤੇ ਹੋ ਜਾਓ ਇੱਕ ਮਿੰਟ, ਤੁਹਾਡੇ ਨਾਲ ਗੱਲ ਜਿਹੜੀ ਬਾਅਦ ਚ ਕਰਦਾ। ਹਾਂ ਮਾਤਾ ਜੀ, ਲਓ।
ਸਰ ਦੇਖੋ।
ਚੇਤਨ ਜੀ।
ਹਾਂਜੀ ਹਾਂਜੀ, ਡਾਕਟਰ ਸਾਹਿਬ ਕਰ ਦਿਓ।
ਚੇਤਨ ਜੀ ਨਾਲ ਸਰ ਕਰ ਰਹੇ ਸਰ, ਚੇਤਨ ਜੀ।
ਠੀਕ ਹੈ, ਠੀਕ ਹੈ ਮਾਤਾ ਜੀ। ਹੋਰ ਵੀ ਕੋਈ? ਠੀਕ ਠੀਕ ਹੈ। ਚੇਤਨ ਜੀ।
ਠੀਕ ਹੈ।
ਕਰਦੇ ਮੈਂ ਉਹਨੂੰ ਲਾਸਟ ਨੂੰ ਮੈਂ ਕਹਿ ਕੇ ਨਾ ਉਹਨੂੰ ਦੇ ਆਇਓ ਫੋਨ ਕਰਕੇ ਜਦੋਂ ਡੀ ਸਾਹਿਬ ਨੂੰ ਸਾਈਨ ਕਰ
ਹਾਂਜੀ ਸਰਪੰਚ ਸਾਹਿਬ, ਕਿਵੇਂ ਚੱਲ ਰਹੀ ਸਾਡੀ?
ਉਹ ਯਾਰ ਚੱਬਿਆ ਰਿਹਾ ਸੀ ਉਦੋਂ, ਉਹਦੇ ਵਿਆਹ ਹੋਇਆ ਹੀ ਸੀ। ਕਿਉਂ ਮਹੀਨੇ ਤੱਕ
ਬੰਦੇ ਨਾਲ ਪਹਿਲਾਂ ਹੁੰਦਾ, ਕਰਨੀ ਚਾਹੀਦੀ, ਇਹ ਜ਼ਿੰਦਗੀ ਆ। ਇਹ ਜੇ ਚ ਸਾਲਾ ਹੁਣ ਸਾਡੇ ਪਿੰਡ ਇੱਕ ਸੁਸਾਈਡ ਹੋ ਗਿਆ, ਪੜੀ ਹੋਣੀ।
ਹਾਂਜੀ ਹਾਂਜੀ।
ਉਹ ਉਸ ਮਾਂ ਚ ਸਾਰਾ ਟੱਬਰ ਹੁਣ ਤੁਰੇ ਹੋਆ। ਮੈਂ ਤਾਂ
ਤੁਸੀਂ ਲਿਖਾਤਾ ਆ, ਐਸਡੀਐਮ ਨਾਲ ਗੱਲ ਕਰਨੀ ਨਾ ਆਪਾਂ, ਐਸਡੀਐਮ ਕੋਲ ਜਾਣਾ ਹੀ ਹੁਣ ਕਰ ਲੈਣੀ ਗੱਲ। ਫਿਰ ਭੈਣ ਦੀ ਮਦਦ ਕਰਨੀ। ਕੀ ਕੀ ਲੱਗਾ ਜੀ? ਉਹ ਕੀ ਹੁੰਦਾ?
ਉਹ ਹਟਾਣੀ ਹੈ ਜੀ, 145 ਹਟਾਣੀ ਹੈ, ਕਹਿ ਦਿੰਦੇ ਜੀ।
ਨਹੀਂ ਹਟਾਉਣੀ।
ਦੂਜੀ ਪਾਰਟੀ ਕਹਿੰਦੇ।
ਸਹੀ ਲੱਗੀ, ਸਹੀ ਲੱਗੀ ਯਾਰ, ਕੀ ਕਰਦਾ ਜੀ?
1795 ਕਰੋੜ।
1200 ਘਰ ਬਣਾਉਣੇ ਆਪਾਂ, 1200 ਘਰ ਬਣਾਉਣੇ ਆ। ਕਦ ਤੱਕ ਬਣਾਉਣੇ ਆ?
ਵਧੀਆ ਵਧੀਆ।
ਜਾਰੀ ਕਰਤੀ ਦੇ ਦਿੱਤੇ। ਚੰਗਾ ਨਾ।
ਵੀਡੀਓ ਸਾਹਿਬ ਨੂੰ ਬੁਲਾ ਲਓ ਨਾ।
ਇੱਧਰ ਆ ਜਾਓ।
ਤੇ ਜੀ ਡਾਕਟਰ ਸਾਹਿਬ, ਅੱਜ ਚੈੱਕ ਵੰਡੇ ਗਏ ਨੇ ਹਲਕਾ ਵਾਸੀਆਂ ਨੂੰ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਤਹਿਤ, ਤੇ ਕੀ ਪੂਰਾ
ਇਹ ਬੜੀ ਖੁਸ਼ਖਬਰੀ ਹੈ ਜੀ ਕਿ ਜਿੱਥੇ ਅਸੀਂ ਘਰ ਦੀਆਂ ਛੱਤਾਂ ਦੇ ਲਈ, ਕੱਚੀਆਂ ਛੱਤਾਂ ਦੇ ਲਈ ਉਪਰਾਲੇ ਕੀਤੇ ਆ ਤੇ ਕਰੀਬ 8000 ਸਾਡੇ ਜਿਹੜੇ ਲਾਭਪਾਤਰੀ ਨੇ, ਉਹਨਾਂ ਨੂੰ ਜਿੱਥੇ ਆਪਾਂ ਲਾਭ ਜਿਹੜਾ ਦਿੱਤਾ ਜਾ ਚੁੱਕਾ ਹੈ, ਉੱਥੇ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਅੱਜ ਜਿਹੜਾ ਸਾਡਾ ਟਾਰਗੇਟ ਸੀ ਪੂਰੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ, ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੇ ਹਲਕੇ ਨੇ, ਉਹਨਾਂ ਦੇ ਵਿੱਚ ਸਾਡਾ ਟਾਰਗੇਟ ਸੀ ਕਿ 1200 ਘਰ ਜਿਹੜੇ ਆ, ਉਹਨਾਂ ਦੇ ਅਸੀਂ AwasYojana ਜਿਹੜੀ ਹੈ ਉਹ ਅਸੀਂ ਪੂਰੇ ਕਰਨੇ ਸੀ। ਔਰ ਉਹਦੇ ਵਿੱਚੋਂ ਇਹ ਖੁਸ਼ੀ ਦੀ ਗੱਲ ਹੈ ਕਿ ਕਰੀਬ ਲਗਭਗ 963 ਜਿਹੜੇ ਘਰ ਆ, ਉਹਨਾਂ ਨੂੰ ਅਸੀਂ ਅੱਜ ਜਿਹੜੇ ਸੈਂਕਸ਼ਨ ਲੈਟਰ ਆ ਉਹ ਜਾਰੀ ਕਰਤੇ ਆ। ਔਰ ਇਸ ਦੇ ਤਹਿਤ ਘੱਟ ਤੋਂ ਘੱਟ 1.5 ਲੱਖ ਰੁਪਈਆ ਜਿਹੜਾ ਉਹ ਹਰ ਘਰ ਨੂੰ ਮਿਲਣਾ ਹੈ, ਜਿਹੜਾ ਕਿ ਡਿਫਰੈਂਟ ਇੰਸਟਾਲਮੈਂਟਸ ਦੇ ਵਿੱਚ ਮਿਲਦਾ ਹੈ, ਜਿਨ੍ਹਾਂ ਦੀਆਂ ਫਸਟ ਇੰਸਟਾਲਮੈਂਟ ਜਾਰੀ ਹੋ ਚੁੱਕੀਆਂ। ਸੋ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਲਾਭਪਾਤਰੀ ਨੇ, ਜਿੰਨੇ ਵੀ ਅੱਜ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਸਾਰਿਆਂ ਨਾਲ ਆਪਾਂ ਵਾਅਦਾ ਵੀ ਕਰਦੇ ਹਾਂ ਵੀ ਜਿੰਨੇ ਵੀ ਘਰ ਕੱਚੇ ਨੇ, ਸਾਡੀ ਇਹ ਕੋਸ਼ਿਸ਼ ਰਹੇਗੀ ਵੀ ਜਿਹੜੇ ਘਰ ਆ ਉਹਨਾਂ ਨੂੰ ਘੱਟ ਘੱਟ ਤੋਂ ਘੱਟ ਹਰ ਇੱਕ ਦੇ ਲਈ ਰਹਿਣ ਦੇ ਲਈ ਛੱਤ ਜਿਹੜੀ ਹੈ ਉਸ ਦਾ ਪੁਖਤਾ ਪ੍ਰਬੰਧ ਕੀਤਾ ਜਾਵੇ। ਸੋ ਮੈਂ ਇਸ ਦੇ ਲਈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ, ਸਾਡੇ ਜਿਹੜੇ ਰੂਰਲ ਡਿਵੈਲਪਮੈਂਟ ਸਾਡੇ ਜਿਹੜਾ ਵਿਭਾਗ ਹੈ, ਮੈਂ ਉਹਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹ ਜਿਹੜੇ ਪੈਸੇ ਆਏ ਆ ਇਹ ਸਾਡੇ ਗ੍ਰਾਮੀਣ ਖੇਤਰ ਲਈ ਆਏ ਆ, ਜਿਹੜੇ ਸਾਡੇ ਪਿੰਡਾਂ ਦਾ ਏਰੀਆ, ਤੇ ਜਿਹੜੇ ਸ਼ਹਿਰੀ AwasYojana ਉਹਦੇ ਤਹਿਤ ਜਿਹੜੇ ਉਹ ਵੀ ਜਿਹੜੇ ਅਲੱਗ ਸਾਡੇ ਬੈਨੀਫੀਸ਼ਰੀਜ਼ ਨੇ ਉਹ ਵੀ ਚੱਲ ਵੀ ਰਹੇ ਨੇ ਤੇ ਆ ਵੀ ਰਹੇ ਨੇ, ਤੇ ਉਸ ਦੇ ਵਿੱਚ ਜਿਹੜੇ ਸਾਡੇ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਵੀ ਅਸੀਂ ਬਹੁਤ ਜਲਦੀ ਜਾਰੀ ਕਰਾਂਗੇ।
ਟੋਟਲ ਕਿੰਨੇ ਲਾਭਪਾਤਰੀ ਨੇ ਜੀ, ਆਪਾਂ ਗ੍ਰਾਮੀਣ ਦੀ ਗੱਲ ਕਰੀਏ ਜ਼ਿਲ੍ਹੇ ਭਰ ਦੇ ਵਿੱਚ?
ਹਾਂ, ਜ਼ਿਲ੍ਹੇ ਭਰ ਵਿੱਚ ਟੋਟਲ ਜਿਹੜੇ ਗ੍ਰਾਮੀਣ ਸਾਡਾ ਟਾਰਗੇਟ ਹੈ ਉਹ ਨੇ 1100 ਐਗਜ਼ੈਕਟ 97, ਲਗਭਗ 1200, ਤੇ ਜਿਹਦੇ ਵਿੱਚੋਂ 963 ਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਹੈ ਉਹ ਦਿੱਤੇ ਜਾ ਚੁੱਕੇ ਆ ਜਾਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਆ ਉਹ ਸ਼ਿਫਟ ਹੋ ਜਾਣਗੇ। ਪਹਿਲੀ ਇੰਸਟਾਲਮੈਂਟ ਜਿਹੜੀ ਉਹ ਚਲੀ ਗਈ ਹੈ ਤੇ ਇਸ ਤਰ੍ਹਾਂ ਵੱਖ-ਵੱਖ ਇੰਸਟਾਲਮੈਂਟ ਆਉਣਗੀਆਂ ਤੇ 1.5 ਲੱਖ ਦੇ ਕਰੀਬ ਜਿਹੜੇ ਆ ਟੋਟਲ ਇੱਕ ਘਰ ਦੇ ਲਈ ਬਣਾਉਣ ਦੇ ਲਈ ਮਿਲਦਾ ਹੈ।
ਟੋਟਲ ਕਿੰਨੀਆਂ ਇੰਸਟਾਲਮੈਂਟਸ ਦੇ ਵਿੱਚ ਪੈਸੇ?
ਇਹ ਟੋਟਲ ਮੈਂ ਕਿਹਾ ਤਿੰਨ ਜਾਂ ਚਾਰ, ਚਾਰ ਟੋਟਲ ਚਾਰ, ਤਿੰਨ ਤੇ ਟੋਟਲ ਚਾਰ ਨੇ।
ਤੇ ਜੇਕਰ
1,20,000 ਉੱਦਾਂ ਮਿਲਦਾ ਤੇ 30,000 ਜਿਹੜਾ ਉਹ ਮਨਰੇਗਾ ਦੇ ਤਹਿਤ ਅਸੀਂ ਜਿਹੜਾ ਉਹਦੇ 'ਚ ਕਰਦੇ ਹਾਂ।
ਜੇਕਰ ਕੋਈ ਲਾਭਪਾਤਰੀ ਲਾਭ ਲੈਣਾ ਚਾਹੁੰਦਾ ਹੋਵੇ, ਕਈਆਂ ਨੂੰ ਹੁੰਦਾ ਕਿ ਪਿੰਡਾਂ ਦੇ ਵਿੱਚ ਨੌਲੇਜ ਨਹੀਂ ਹੁੰਦੀ, ਵਿਚਾਰੇ ਘੱਟ ਪੜ੍ਹੇ ਲਿਖੇ ਹੁੰਦੇ ਨੇ, ਤਾਂ ਉਹ ਕਿਵੇਂ ਫਿਰ ਪਹੁੰਚ ਕਰ ਸਕਦੇ ਨੇ?
ਉਹ ਬਿਲਕੁਲ ਮੈਂ ਸਾਰੇ ਜਿੰਨੇ ਵੀ ਕੰਸਰਨਡ ਐਮਐਲਏਜ਼ ਨੇ, ਵਿਧਾਇਕ ਨੇ ਉਹ ਜਾਂ ਹਲਕਾ ਇੰਚਾਰਜਸ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰੀਦੀ ਵੀ ਜਿੰਨੇ ਵੀ ਤੁਹਾਡੇ ਕੋਲ ਆਉਂਦੇ ਆ ਜਾਂ ਜਿੰਨੇ ਵੀ ਸਾਡੇ ਡਿਪਾਰਟਮੈਂਟਸ ਨੇ, ਜਿੰਨੇ ਵੀ BDOs ਨੇ ਜਾਂ ਉਹਨਾਂ ਦਾ ਸਮੁੱਚਾ ਸਟਾਫ ਹੈ, ਉਹ ਅਸੀਂ ਉਹਨਾਂ ਨੂੰ ਇੰਸਟਰਕਟ ਕਰੀਦਾ ਵੀ ਸਾਰਿਆਂ ਨੂੰ ਤੁਸੀਂ ਜਿਹੜੇ ਲੈਟਰਸ ਲੈ ਲਓ, ਜਿਹੜੇ ਵੀ ਉਹਨਾਂ ਦੀਆਂ ਰਿਕੁਐਸਟ ਨੇ, ਬੇਨਤੀਆਂ ਨੇ, ਉਹ ਸਾਰੇ ਲੈ ਲਓ ਤੇ ਜਦੋਂ ਵੀ ਪੈਸੇ ਆਉਂਦੇ ਆ ਤੇ ਉਦੋਂ ਹੀ ਅਸੀਂ ਜਿਹੜੇ ਉਹ ਪੈਸੇ ਜਿਹੜੇ ਉਹਨਾਂ ਨੂੰ ਸੈਂਕਸ਼ਨ ਕਰ ਦਿੰਦੇ ਆ। ਖੁਸ਼ੀ ਦੀ ਗੱਲ ਇਹ ਆ ਵੀ ਅੱਜ ਕਰੀਬ 14.5 ਕਰੋੜ ਰੁਪਈਆ ਅੱਜ ਜਿਹੜਾ ਉਹ ਵੰਡਿਆ ਜਾਣਾ ਤੇ ਟੋਟਲ ਜਿਹੜਾ 1197 ਘਰਾਂ ਦੇ ਲਈ ਆਉਣਾ ਉਹ ਕਰੀਬ 18 ਕਰੋੜ ਆਉਣਾ। ਸੋ 18 ਕਰੋੜ ਦੇ ਵਿੱਚੋਂ 14 ਕਰੋੜ 44 ਲੱਖ ਰੁਪਈਆ ਜਿਹੜਾ ਉਹ ਅਸੀਂ ਦੇ ਚੁੱਕੇ ਹਾਂ।
ਹਾਂਜੀ ਡਾਕਟਰ ਸਾਹਿਬ, ਅੱਜ ਪ੍ਰਧਾਨ ਮੰਤਰੀ ਆਵਾਸ ਯੋਜਨਾ ਗ੍ਰਾਮੀਣ ਤਹਿਤ ਹਲਕੇ ਭਰ ਦੇ ਲਾਭਪਾਤਰੀਆਂ ਨੂੰ ਸੈਂਕਸ਼ਨ ਲੈਟਰ ਵੰਡੇ ਗਏ ਨੇ। ਹਲਕਾ ਚੱਬੇਵਾਲ ਦੇ ਵੀ ਬਹੁਤ ਸਾਰੇ ਲੋਕਾਂ ਨੂੰ, ਲਾਭਪਾਤਰੀਆਂ ਨੂੰ ਇਹ ਵੰਡੇ ਗਏ ਨੇ ਪੱਤਰ, ਇਹ ਵੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਮੈਂ ਅੱਜ ਦੇ ਇਸ ਖੁਸ਼ੀ ਦੇ ਦਿਨ ਤੇ, ਖੁਸ਼ੀ ਦੇ ਮੌਕੇ ਤੇ ਸਾਰੇ ਜੋ ਬੈਨੀਫਿਸ਼ਰੀ ਨੇ, ਲਾਭਪਾਤਰ ਨੇ, ਜਿਨ੍ਹਾਂ ਨੂੰ ਅੱਜ AwasYojana ਦੇ ਤਹਿਤ 114 ਲਾਭਪਾਤਰਾਂ ਨੂੰ 1.5-1.5 ਲੱਖ ਦੇ ਜੋ ਸੈਂਕਸ਼ਨ ਲੈਟਰ ਮਿਲੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਸਾਡਾ ਜੋ ਸੁਪਨਾ ਹੈ, ਡਾਕਟਰ ਰਾਜਕੁਮਾਰ ਜੀ ਦਾ ਵੀ ਸੁਪਨਾ ਪਹਿਲਾਂ ਤੋਂ ਜਦੋਂ ਚੱਬੇਵਾਲ ਹਲਕੇ ਨੂੰ ਲੈ ਕੇ ਇਹੀ ਰਿਹਾ ਹੈ ਕਿ ਜੋ ਸਾਰੇ ਕੱਚੀਆਂ ਛੱਤਾਂ ਨੇ ਉਹ ਪੱਕੀਆਂ ਹੋਣ, ਜਿਹਦੇ ਤਹਿਤ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਵੀ ਜੋ AwasYojana ਦੇ ਤਹਿਤ ਤਕਰੀਬਨ 8500 ਲਾਭਪਾਤਰੀਆਂ ਨੂੰ ਜੋ ਹੈ ਫਾਈਨੈਂਸ਼ੀਅਲ ਜੋ ਹੈ ਹੈਲਪ ਦਿੱਤੀ ਗਈ ਆ।
ਚੈੱਕ ਦਿੱਤੇ ਗਏ ਆ। ਤੇ ਉਸੇ ਨੂੰ ਸੁਪਨੇ ਨੂੰ ਅੱਗੇ ਲੈ ਕੇ ਜਾਂਦੇ ਹੋਏ ਮੈਂ ਹੁਣ ਜਿਹਦੀ ਜ਼ਿੰਮੇਵਾਰੀ ਮੇਰੇ ਹੱਥ 'ਚ ਆਈ ਹੈ, ਤੇ ਉਸ ਜ਼ਿੰਮੇਵਾਰੀ ਨੂੰ ਲੈਂਦੇ ਹੋਏ 114 ਅੱਜ ਲਾਭਪਾਤਰੀਆਂ ਨੂੰ ਜੋ ਹੈ 1.5-1.5 ਲੱਖ ਦੇ ਸੈਂਕਸ਼ਨ ਲੈਟਰ ਮਿਲੇ, ਜਿਹਦੇ ਵਿੱਚ ਜੋ ਕਿਸ਼ਤਾਂ ਦੇ ਵਿੱਚ ਜੋ ਹੈ ਪੈਸੇ ਦਿੱਤੇ ਜਾਣਗੇ ਤੇ 1,20,000 ਕਿਸ਼ਤਾਂ ਦੇ ਵਿੱਚ ਮਿਲੇਗਾ ਤੇ ਜੋ 30,000 ਹੈ ਉਹ ਮਨਰੇਗਾ ਦੇ ਥਰੂ ਜੋ ਹੈ ਦਿੱਤਾ ਜਾਏਗਾ। ਤੇ ਮੈਂ ਸਮਝਦਾ ਹਾਂ ਕਿ ਬਹੁਤ ਹੀ ਵੱਡਾ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਹੈ ਜੋ, ਕਿਉਂਕਿ ਅਸੀਂ ਸ਼ੁਰੂ ਤੋਂ ਜੋ ਹੈ ਗਰੀਬਾਂ ਦੇ ਬਿਲਕੁਲ ਨਾਲ ਹੈ, ਉਹਨਾਂ ਦੇ ਬਿਲਕੁਲ ਨਾਲ ਹੈ ਤੇ ਉਹਨਾਂ ਦੀ ਪੂਰੀ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਹੋ ਸਕੇ ਮਦਦ ਜ਼ਰੂਰ ਕਰਾਂਗੇ। ਤੇ ਇਹ ਜੋ ਸਾਰਾ ਲਾਭਪਾਤਰ ਹੈ, ਇਹ ਸਾਰੀ ਜੋ ਗ੍ਰਾਮੀਣ ਖੇਤਰ ਦੇ ਵਿੱਚ ਦਿੱਤਾ ਜਾਂਦਾ ਹੈ। ਤੇ ਇਹਦਾ ਧੰਨਵਾਦ ਮੈਂ ਜੋ ਸਾਡੇ BDOs ਨੇ ਮਾਲਪੁਰ ਬਲਾਕ ਦੇ, ਜੋ ਹੁਸ਼ਿਆਰਪੁਰ 2 ਬਲਾਕ ਦੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਜਦੋਂ ਪੈਸੇ ਇਹ ਆਏ ਤੇ ਗ੍ਰਾਂਟ ਆਈ, ਨਾਲ ਦੇ ਨਾਲ ਹੀ ਆਪਾਂ ਸੈਂਕਸ਼ਨ ਲੈਟਰ ਵੀ ਜਾਰੀ ਕਰ ਦਿੱਤੇ।